ਗੁਰਭੇਜ ਖੇਤਾਂ ਵਿੱਚ ਰੁੱਝਿਆ ਹੋਇਆ ਹੈ। ਉਸ ਦਾ ਹਰ ਸਾਹ, ਉਸ ਦੀ ਮਿਹਨਤ ਉਸ ਦੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕਦਾ। ਕਦੋਂ ਤੱਕ ਇੱਕ ਪੁਰਾਣੇ ਟਰੈਕਟਰ ਨਾਲ ਗੁਜ਼ਾਰਾ ਕਰਾਂਗਾ? ਨਵਾਂ ਟਰੈਕਟਰ ਖਰੀਦਣਾ ਤਾਂ ਇੱਕ ਸੁਪਨਾ ਹੈ। ਗੁਰਭੇਜ ਆਪਣੇ ਆਪ ਨਾਲ ਗੱਲ ਕਰਦਾ ਹੈ। ਗੁਰਭੇਜ ਦੇ ਮਨ ਵਿੱਚ ਖਿਆਲ ਆਉਂਦਾ ਹੈ, ਟਰੈਕਟਰ ਖਰੀਦਣਾ, ਬੱਚਿਆਂ ਲਈ ਵਧੀਆ ਸਿੱਖਿਆ ਤੇ ਇੱਕ ਛੋਟਾ ਜਿਹਾ ਘਰ। ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਉਸ ਨੂੰ ਕੁਝ ਕਰਨਾ ਪਵੇਗਾ। ਘਰ ਆ ਕੇ ਉਹ ਆਪਣੇ ਭਵਿੱਖ ਬਾਰੇ ਸੋਚਦਾ ਹੈ। ਉਸ ਨੂੰ ਪਤਾ ਹੈ ਕਿ ਸਿਰਫ ਮਿਹਨਤ ਨਾਲ ਹੀ ਉਸ ਦੇ ਸੁਪਨੇ ਪੂਰੇ ਨਹੀਂ ਹੋ ਸਕਦੇ। ਉਸ ਨੂੰ ਆਪਣੇ ਪੈਸੇ ਨੂੰ ਵੀ ਕੰਮ ਤੇ ਲਾਉਣਾ ਚਾਹੀਦਾ ਹੈ। ਉਸ ਨੂੰ ਆਪਣੇ ਪੈਸੇ ਨੂੰ ਸਹੀ ਥਾਂ ਤੇ ਇਨਵੈਸਟ ਕਰਨਾ ਪਵੇਗਾ। ਸ਼ੇਅਰ ਮਾਰਕੀਟ, ਮਿਊਚੁਅਲ ਫੰਡ, ਕਿਸ ਤੇ ਭਰੋਸਾ ਕਰਾਂ? ਗੁਰਭੇਜ ਨੇ ਸੋਚਿਆ। ਉਹ ਜਾਣਦਾ ਹੈ ਕਿ ਇਹ ਇੱਕ ਵੱਡਾ ਫੈਸਲਾ ਹੈ। ਇਹ ਗਲਤ ਵੀ ਹੋ ਸਕਦਾ ਹੈ। ਉਸ ਦੇ ਸਾਰੇ ਸੁਪਨਿਆਂ ਨੂੰ ਤਬਾਹ ਵੀ ਕਰ ਸਕਦਾ ਹੈ। ਕੀ ਤੁਸੀਂ ਗੁਰਭੇਜ ਦੀ ਇਸ ਕਹਾਣੀ ਨੂੰ ਅੱਗੇ ਦੇਖਣਾ ਚਾਹੋਗੇ ਕਿ ਉਸਨੇ ਪੈਸਾ ਕਿੱਥੇ ਇਨਵੈਸਟ ਕੀਤਾ? ਜੇ ਤੁਸੀਂ ਚਾਹੁੰਦੇ ਹਾਂ ਤਾਂ ਉਸਦੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ।